ਸਭ ਕੁਝ ਇਸ ਤਰ੍ਹਾਂ ਸਾਰਾ ਮਨਾ ਚੁੱਕੋ ਸਭ ਕੁਝ ਜਲਵਾ ਕੇ ਰੱਖ ਲਿਆ ਸੀ بس ਇੱਕ ਹੋਲ ਪੇਪਰ ਤੇ ਲਿਖਾ ਤਾਸ ਬੋਚੀ ਵਿੱਚ ਚਾ ਜਾ ਕੇ ਪੁੱਛਦੇ ਸੀ ਨਹੀਂ ਹੋਏ ਸਾਰਿਆਂ ਨੂੰ ਚੋਰੀ ਚਾੜੇ ਉਹ ਪੈਨੀ ਸੰਗਤ ਨੂੰ ਸੁਣ ਤੇ ਜੁਠਾ ਆ ਪਾਰਨੀਆ ਨਾ ਫਲੈਂਸੀ ਤੇ ਉਹ ਕੋਈ ਉਸੇ ਮੈਂਕ ਨੂੰ ਮੈਂ ਗੋਦੀ ਵਿੱਚ ਕੇ ਗਿਆ ਮਸਾਰ ਦੇ ਕੇ ਸਾਨੂੰ ਬਤਾ ਕਿ ਸਾਡੇ ਤੇ ਤੇ ਰਿਪੋਰਟੇਸ਼ਨ ਦਾ ਅਧਿਕਾਰਤ ਸਾਥ ਉੱਥੇ ਕੈਂਪਸ ਦੇ ਸਾਹਮਣੇ ਲੱਗੇ ਸੀ ਉੱਥੇ ਸਾਰੇ ਨੂੰ

ਸਾਂ ਤੇ ਵੀ ਨਹੀਂ ਪਤਾ ਕਿ ਇੰਡੀਆ ਡਿਪੋਰਟ ਕਰਨਾ ਕੋਈ ਹਾਂ ਗਏ ਸੀ ਦੋਨੋਂ ਰਿਪੋਰਟ ਕਰਨ ਵੇਲੇ ਕੀ ਕੋਈ ਦੱਸਿਆ ਸੀ ਆਪਾਂ ਮਨ ਲੱਗਿਆ ਗੱਲਬਾਤ ਇਹ ਕੋਈ ਕੁਝ ਨਹੀਂ ਦੱਸਿਆ ਤੁਹਾਡਾ ਕੁਝ ਜਿਹਾ ਲੱਗਦਾ ਕਿ ਲੋਕੜੀ ਯਾਰ ਕੋਈ ਨਹੀਂ ਆਇਆ ਇਸ ਤਰ੍ਹਾਂ ਉੱਥੇ ਕੈਂਪਸ 'ਚ ਸਾਨੂੰ ਲੈ ਗਿਆ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਗਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਲੋ ਤਨ ਉੱਥੇ ਇੰਡੀਆ ਲੈਫਟੇ ਤੇ ਜਾਣਾ ਸੀ ਉਦੋਂ ਨਹੀਂ ਗਿਆ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿਹੜੇ ਤੁਸੀਂ ਨਹੀਂ ਹੋਰ ਵੀ ਹੈਗੇ ਸੀ ਸੱਤ ਪਿਆਮੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਅਮਰੀਕਾ ਤੋਂ ਰਿਪੋਰਟ ਆਈ ਕਿੰਨੇ ਮੈਂਬਰ ਐ ਇਸ ਆਪੀਨੀਅਨ ਕੋਰ ਉੱਪਰ ਜਿਹੜਾ ਅਸੂਚਾਇਤ ਹੈ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਸਾਰੀ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜਿਆ ਸੀ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6% ਸੀਗੇ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ਼੍ਰੀ ਦਰਜੀਤ ਸਿੰਘ ਜੀ ਬੂਸਲਾ ਤੋਂ ਉਹ ਉਹ ਨੰਬਰਸਾਰੀ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਈ ਸੀ ਤੇ ਜਿਹਦੇ ਵਿੱਚ ਜਿਹੜੇ ਹੈਗੇ ਆ ਚਾਰ ਸਾਡੀ ਸਬਲੂਜਨ ਨਾਲ ਸੰਬੰਧਤ ਸੀਗੇ ਪਲੱਸ ਸਬਲੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫੈਕਟ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸਬੰਦੀ ਕੋਈ ਦੁੱਖਤ ਗਈ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹਟਾ ਦੇਵਾਂਗੇ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸੜਕੇ ਹਾਲਤ ਦੇ ਵਿੱਚ ਉਹਨਾਂ ਦੇ ਹਵਾਲੇ ਕਰਕੇ ਤਸਵੀਰ ਤੋਂ ਆਏ ਜਦੋਂ ਤੁਸੀਂ ੈਂਪਚ ਚ ਸੀਗੇ ਚਲੋ ਕੋਈ ਦਿਨ ਨਾ ਹੌਲਾ ਕਰੋ ਕੋਈ ਗੱਲ ਨਹੀਂ ਦੁਬਾਰਾ ਕੋਈ ਨਾ ਅਸਰ ਰੱਖੀਦਾ ਪੁੱਤ ਤੈਨੂੰ ਜਦਾਂ ਇਹ ਨਹੀਂ ਉਹਨਾਂ ਨੇ ਫੋਨ ਕੁੱਛ ਲਈ ਦਿੱਤਾ ਫੋਨ ਦੀ ਸਾਡੇ ਘਰੇ ਦੇ ਤੱਕ ਸਾਰਾ ਮਨਾ ਚ ਸਭ ਕੁਝ ਲਵਾ ਕੇ ਰੱਖ ਲਿਆ ਅਸੀਂ ਬਸ ਇੱਕ ਪੋਲ ਪੇਪਰ ਜ਼ਿੰਦੇ ਹਾਂ ਹਾਂ ਜੀ ਸੱਚੀ ਕਰ। ਕੋਈ ਨਾ ਕੋਈ ਨਹੀਂ ਕੋਈ। ਪੰਜ ਦਸ ਦੋ ਕੋਈ ਨਹੀਂ ਹੋਇਆ। ਮੀ ਨਾ। ਹਾਂ ਜੀ। ਤੇ ਉਹ ਕੈਂਪ ਉਹ ਕੈਂਪ ਚ ਸੀ ਹਾਂ ਜੀ ਸਟਾਈਕਰੀ ਕੈਂਪ ਚ ਬੜਾ ਸਰਵਾਈ ਵੀ ਮੈਨੂੰ ਹੋਈ ਨਹੀਂ। ਹਾਂ ਜੀ। ਅਜੇ ਤਾਂ ਕੈਂਪ ਚ ਸਰਵਾਈ ਵੀ ਹੋਈ ਨਹੀਂ। ਉਹਨੇ ਕੋਈ ਨਹੀਂ ਪੁੱਛਿਆ। ਆ ਸਰਵਣਨਨ ਭੇਜੇ ਦੀ ਮਮੀ ਨੂੰ ਭੇਜੇ ਨਾ। ਉਹ ਤਾਂ ਪਤਾ ਨਹੀਂ ਲੱਗਦਾ। ਅੱਛਾ। ਬੱਲੇ ਉਹ ਕੈਂਪ ਚ ਹੋਰ ਵੀ ਸੀਗੇ ਬੰਦੇ ਹਾਂਜੀ ਸਾਡੇ ਨਾਲ ਉਹ 104 ਬੰਦੇ ਆਏ ਨੇ ਸੱਤ ਦਿਨ ਵੀ ਇਸੇ ਤਰ੍ਹਾਂ ਕੀ ਮੁੰਡੇ ਨਾ ਬਿਲਕੁਲ ਬਣਾ ਵੀ ਦਿਸਦਾ ਜਦੋਂ ਤੁਸੀਂ ਕੈਂਪ ਚ ਸੀਗੇ ਚਲੋ ਕੋਈ ਦਿਨ ਨਾ ਹੋਲਾ ਕਰੋ ਕੋਈ ਗੱਲ ਨਹੀਂ ਦੁਬਾਰਾ ਕੋਈ ਨਾ ਅਥਰ ਰੱਖੀਦਾ ਬੁੱਤ ਤੈਨੂੰ ਜਦਾਂ ਇਹ ਨਹੀਂ ਉਹਨਾਂ ਨੇ ਫੋਨ ਕੁੱਛ ਨਹੀਂ ਦਿੱਤਾ ਫੋਨ ਦੀ ਸਾਡੇ ਘਰੇ ਘਰੇ ਤੱਕ ਸਾਰਾ ਬੰਨਾ ਜੋ ਸਭ ਕੋ ਜਲਵਾ ਕੇ ਰੱਖ ਲਿਆ ਸੀ ਬਸ ਇੱਕ ਪੋਲ ਪੇਪਰ ਜਿੰਦੇ ਬੱਚੇ ਵਾਲੇ ਸੱਚੇ ਨੇ ਕੇਸ ਫੇਲ ਹੋ ਗਿਆ ਫਿਰ ਲੜਾਈ ਦੀ ਹਾਂਜੀ ਉਹ ਬੱਚਾ ਦਾ ਕੰਮ ਨਹੀਂ ਇਹਦਾ ਸਾਨੂੰ ਉਹਨਾਂ ਨੇ ਕੋਈ ਸਵਾਲ ਨਹੀਂ ਪੁੱਛਿਆ ਜਾਂ ਪੁੱਛਦੇ ਇਸ ਚ ਨਹੀਂ ਹੋਏ ਸਾਰਿਆਂ ਨੂੰ ਚੋਰੀ ਜਾਣਿਆ ਪਤਾ ਨਹੀਂ ਲੱਗਦਾ ਜਦੋਂ ਸਾਨੂੰ ਪਲੇਨ 'ਚ ਬਿਠਾਇਆ ਆਰਮੀਆ ਦਾ ਪਲੇਨ ਸੀ ਤੇ ਉੱਥੇ ਮੈਕ ਤੇ ਟੈਗ ਉੱਤੇ ਵੇਖਿਆ ਕਿ ਹਮ ਬਸਰਦੇ ਫਿਰ ਸਾਨੂੰ ਪਤਾ ਕਿ ਸਾਨੂੰ ਡਕੋੜ ਗਏ ਤੇ ਰਿਪੋਰਟੇਸ਼ਨ ਲਾਤੀ ਫਿਰ ਸਭ